ਜਲੰਧਰ ਦੇ ਰਹਿਣ ਵਾਲੇ ਇੱਕ ਕੱਪੜਾ ਵਪਾਰੀ ਨੂੰ ਕੁਝ ਦਿਨ ਪਹਿਲਾਂ ਧਮਕੀ ਭਰੀ ਚਿੱਠੀ ਮਿਲਦੀ ਹੈ, ਜੋ ਕਿ ਨਾਮੀ ਗੈਂਗਸਟਰ ਲੋਰੈਂਸ ਬਿਸ਼ਨੋਈ ਦੇ ਗੁਰਗਿਆਂ ਵੱਲੋਂ ਦਿੱਤੀ ਜਾਂਦੀ ਹੈ। ਉਸ ਚਿੱਠੀ ਦੇ ਨਾਲ ਇੱਕ ਜਿੰਦਾ ਕਾਰਤੂਸ ਵੀ ਮਿਲਦਾ ਹੈ। ਚਿੱਠੀ ਦੇ ਵਿੱਚ ਲਿਖਿਆ ਗਿਆ ਹੈ, ਜਾਂ ਤਾਂ ਪੰਜਾਹ ਲੱਖ ਦੇ ਜਾਂ ਫਿਰ ਇਹ ਜਿਹੜਾ ਜਿੰਦਾ ਕਾਰਤੂਸ ਹੈ ਉਹ ਕਦੇ ਵੀ ਤੇਰੇ ਪਰਿਵਾਰ ਦੇ ਕਿਸੇ ਵੀ ਮੈਂਬਰ ਦੇ ਉੱਤੇ ਗੋਲੀ ਚੱਲ ਸਕਦੀ ਹੈ। ਹਾਲਾਂਕਿ ਇਸ ਚੀਜ਼ ਨੂੰ ਦੇਖਦੇ ਹੋਏ ਜਲੰਧਰ ਦੇ ਕਮਿਸ਼ਨਰ ਨੇ ਤੁਰੰਤ ਐਕਸ਼ਨ ਦੇ ਵਿੱਚ ਆ ਕੇ ਅੱਠ ਲੋਕਾਂ ਨੂੰ ਗ੍ਰਿਫਤਾਰ ਕੀਤਾ। ਹਾਲਾਂਕਿ ਉਹਨਾਂ ਨੂੰ ਰਿਮਾਂਡ ਤੇ ਵੀ ਭੇਜ ਦਿੱਤਾ ਗਿਆ, ਪਰ ਕਿਤੇ ਨਾ ਕਿਤੇ ਜਿਹੜੀ ਇਹ ਵਾਰਦਾਤਾਂ ਹੋ ਰਹੀਆਂ ਨੇ, ਲਗਾਤਾਰ ਲੋਰੈਂਸ ਬਿਸ਼ਨੋਈ ਤੇ ਗੋਲਡੀ ਬਰਾੜ ਦਾ ਨਾਮ ਲੈ ਕੇ ਲਗਾਤਾਰ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ। ਹਾਲਾਂਕਿ ਜਲੰਧਰ ਦੇ ਵਿੱਚ ਜੋ ਐਕਸ਼ਨ ਲਿੱਤਾ ਗਿਆ, ਜਿਸ ਦੇ ਵਿੱਚ ਅੱਠ ਲੋਕ ਫੜੇ ਗਏ, ਉਹਨਾਂ ਤੋਂ ਵੱਡੀ ਮਾਤਰਾ ਵਿੱਚ ਬੰਦੂਕਾਂ ਤੇ ਕਾਰਤੂਸ ਵੀ ਹਿਰਾਸਤ ਵਿੱਚ ਲੈ ਗਏ। ਪੂਰੀ ਖਬਰ ਕੀ ਹੈ, ਆਓ ਜਾਣਦੇ ਹਾਂ। ਪੰਜਾਬ ਦੇ ਜਲੰਧਰ ਵਿੱਚ ਇੱਕ ਕੱਪੜਾ ਵਪਾਰੀ ਨੂੰ ਕੁਝ ਦਿਨ ਪਹਿਲਾਂ ਇੱਕ ਚਿੱਠੀ ਦੇ ਨਾਲ ਇੱਕ ਜਿੰਦਾ ਕਾਰਤੂਸ ਵੀ ਮਿਲਦਾ ਹੈ, ਜਿਸ ਦੇ ਵਿੱਚ ਲੋਰੈਂਸ ਬਿਸ਼ਨੋਈ ਦਾ ਨਾਮ ਲੈ ਕੇ ਪੰਜਾਹ ਲੱਖ ਰੁਪਏ ਦੀ ਫਿਰੌਤੀ ਮੰਗੀ ਜਾਂਦੀ ਹੈ। ਇਸ ਮਾਮਲੇ ਦੇ ਵਿੱਚ ਜਲੰਧਰ ਪੁਲਿਸ ਨੇ ਇਸ ਮਾਮਲੇ ਨੂੰ ਹੱਲ ਕਰਦੇ ਹੋਏ ਲੋਰੈਂਸ ਬਿਸ਼ਨੋਈ ਗੈਂਗ ਦੇ ਨਾਲ ਸੰਬੰਧਿਤ ਅੱਠ ਲੋਕਾਂ ਨੂੰ ਗ੍ਰਿਫਤਾਰ ਕਰ ਦਿੱਤਾ ਗਿਆ ਹੈ। ਪੁਲਿਸ ਨੇ ਪਕੜੇ ਗਏ ਗੈਂਗਸਟਰ ਦੇ ਕੋਲੋਂ ਤਿੰਨ ਪਿਸਤੌਲ, ਦਸ ਕਾਰਤੂਸ ਤੇ ਚਾਰ ਮੈਗਜ਼ੀਨ ਬਰਾਮਦ ਕੀਤੀਆਂ ਗਈਆਂ ਨੇ। ਹਾਲਾਂਕਿ ਜਿਹੜੀ ਇਹ ਚਿੱਠੀ ਲਿਖੀ ਗਈ, ਇਸ ਚਿੱਠੀ ਦੇ ਵਿੱਚ ਜਿਹੜਾ ਨਾਮ ਲਿਖਿਆ ਗਿਆ ਇੱਕ ਐਲ ਬੀ ਤੇ ਦੂਸਰਾ ਜੀ ਬੀ, ਮਤਲਬ ਕਿ ਲੋਰੈਂਸ ਬਿਸ਼ਨੋਈ ਤੇ ਜੱਗੂ ਭਗਵਾਨਪੁਰੀਆ। ਹਾਲਾਂਕਿ ਇਸ ਚਿੱਠੀ ਦੇ ਵਿੱਚ ਸਾਫ਼ ਤੌਰ ਤੇ ਵੀ ਲਿਖਿਆ ਗਿਆ ਕਿ ਜੇਕਰ ਤੁਸੀਂ ਸਾਡੇ ਨਾਲ ਸਮਝੌਤਾ ਨਾ ਕੀਤਾ ਤਾਂ ਜਲਦ ਇਹ ਗੋਲੀ ਜਿਹੜੀ ਹੈ ਤੁਹਾਡੇ ਪਰਿਵਾਰ ਦੇ ਕਿਸੇ ਮੈਂਬਰ ਤੇ ਵੀ ਚੱਲ ਸਕਦੀ ਹੈ। ਆਓ ਸੁਣਦੇ ਹਾਂ ਕੀ ਕੁਝ ਕਹਿੰਦੇ ਨੇ ਪੁਲਿਸ ਅਧਿਕਾਰੀ।
ਇਹ ਜੀ ਅ, ਕਰਮਾ ਫੈਸ਼ਨਸ ਸ਼ੋਰੂਮ ਇੱਥੇ ਹੈ ਜੀ ਸਾਡੇ ਇੱਕ ਸ਼ਹਿਰ ਦੇ ਵਿੱਚ, ਜਿਨ੍ਹਾਂ ਨੂੰ ਕਿ ਇੱਕ ਲੈਟਰ ਮਿਲੀ ਸੀ, ਜਿਹਦੇ ਵਿੱਚ ਉਹਨਾਂ ਨੂੰ ਥ੍ਰੈਟ ਮਿਲੀ ਸੀ ਔਰ ਰੈਂਸਮ ਵਾਸਤੇ ਲਿਖਿਆ ਹੋਇਆ ਸੀ। ਉਸ ਕੇਸ ਨੂੰ ਸਾਡੀ ਇਨਵੈਸਟੀਗੇਸ਼ਨ ਟੀਮ ਨੇ ਕਰੈਕ ਕੀਤਾ ਜੀ, ਏਡੀਸੀਪੀ ਇਨਵੈਸਟੀਗੇਸ਼ਨ ਸਾਹਿਬ ਦੀ ਰਹਿਨੁਮਾਈ ਹੇਠ ਏਸੀਪੀ ਕ੍ਰਾਈਮ, ਏਸੀਪੀ ਸੈਂਟਰਲ ਤੇ ਏਸੀਪੀ ਇੰਸਪੈਕਟਰ ਸਪੈਸ਼ਲ ਸੈੱਲ ਜਿਹੜੇ ਸਾਡੇ ਹੈਗੇ ਇੰਦਰਜੀਤ, ਉਹਨਾਂ ਦੀ ਟੀਮ ਨੇ ਇਹ ਸਾਰੇ ਕੇਸ ਨੂੰ ਬ੍ਰੇਕ ਕਰਕੇ ਅੱਠ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਔਰ ਉਹਨਾਂ ਦੇ ਕੋਲੋਂ ਭਾਰੀ ਮਾਤਰਾ ਦੇ ਵਿੱਚ ਅਸਲਾ, ਐਮੂਨੀਸ਼ਨ ਬਰਾਮਦ ਕੀਤਾ, ਜਿਹਦੀ ਤੁਸੀਂ ਦੇਖ ਹੀ ਲਿਆ।
ਇਹ ਵਿਅਕਤੀ ਕੌਣ ਹੈ?
ਸਰ, ਇਹ ਕਿੱਥੋਂ ਗ੍ਰਿਫਤਾਰ ਕੀਤਾ ਇਹਨਾਂ ਨੂੰ
ਹਾਂਜੀ,
ਇਹ ਵਿਅਕਤੀ ਕੌਣ ਹੈ ਤੇ ਕਿੱਥੋਂ ਗ੍ਰਿਫਤਾਰੀ ਹੋਈ?
ਤੇ ਕਿੱਦਾਂ ਪਤਾ ਲੱਗਾ ਸਰ?
ਇਹ ਧੋਬੀ ਘਾਟ ਤੋਂ ਗ੍ਰਿਫਤਾਰ ਕੀਤਾ ਜੀ। ਹਾਂਜੀ,
ਇਹ ਕਿੰਨੇ ਬੰਦੇ ਹੈਗੇ, ਆਪਸ 'ਚ ਕੀ ਲਿੰਕ ਹੈ?
ਅੱਠ ਬੰਦੇ ਆ ਜੀ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ, ਇਨਵੈਸਟੀਗੇਸ਼ਨ ਚੱਲ ਰਹੀ ਹੈ।
ਨਾਮ ਕੀ ਕੀ ਹੈਗੇ ਨੇ?
ਨਾਮ ਇਹਨਾਂ ਦੇ ਅ, ਸਾਰਿਆਂ ਦੇ ਹੈਗੇ ਆ ਜੀ, ਤੁਹਾਨੂੰ ਪ੍ਰੈਸ ਨੋਟ ਮਿਲ ਜਾਏਗਾ। ਸੰਜੇ ਹੈ, ਇੱਕ ਦੀਪਕ ਹੈ, ਇੱਕ ਗਜਿੰਦਰ ਹੈ, ਰਾਧੇ ਹੈ, ਅਭਿਸ਼ੇਕ ਗਿੱਲ ਹੈ, ਪੱਪੂ ਹੈ, ਮਨੋਜ ਹੈ, ਦੀਪਕ ਹੈ।
ਇਹਨਾਂ ਦਾ ਡਾਇਰੈਕਟ ਲਿੰਕ ਆਇਆ ਕੋਈ? ਇਹਨਾਂ ਦਾ ਡਾਇਰੈਕਟ ਲਿੰਕ ਆਇਆ ਕੋਈ ਲਾਰੈਂਸ ਬਿਸ਼ਨੋਈ ਜਾਂ
ਨਹੀਂ ਨਹੀਂ, ਇਹ ਉਹਨਾਂ ਦਾ ਨਾਮ ਲਿਖ ਕੇ ਇਹਨਾਂ ਨੇ ਫਿਰੌਤੀ ਮੰਗੀ ਜੀ, ਕੋਈ ਇਸ ਤਰ੍ਹਾਂ ਦਾ ਲਿੰਕ ਨਹੀਂ ਆਇਆ ਇਹਨਾਂ ਦਾ ਉਹਦੇ ਨਾਲ।
ਲਿੰਕ ਕੋਈ ਨਹੀਂ ਇਹਨਾਂ ਦਾ? ਇਹਦਾ ਮਾਸਟਰਮਾਈਂਡ ਕੌਣ ਹੈ ਸਰ?
ਉਹ ਇਨਵੈਸਟੀਗੇਸ਼ਨ ਮਾਸਟਰਮਾਈਂਡ ਇਹਨਾਂ ਦੇ ਵਿੱਚ ਅਹ, ਜਿਹੜਾ ਇਹਨਾਂ ਦਾ ਮੇਨ ਬੰਦੇ ਸੀ ਜਿਨ੍ਹਾਂ ਨੇ ਡਿਲੀਵਰ ਕੀਤਾ ਸੀ, ਉਹ ਤਾਂ ਮਨੋਜ ਐਂਡ ਰਾਧੇ ਸੀਗੇ ਜੀ।
ਮਾਸਟਰਮਾਈਂਡ ਕੌਣ ਹੈ ਇਹਦਾ? ਨੋ ਏਜੰਟ।
ਰਾਧੇ। ਜਿਹੜੇ ਦੋ ਬੰਦੇ ਸੀ।
ਇਹਨਾਂ ਨੇ ਵੈਪਨ ਇਹਨਾਂ ਨੇ ਵੈਪਨ ਲਏ ਕਿੱਥੋਂ ਤੇ ਡਿਲੀਵਰ ਕਿੱਥੇ ਕੀਤੇ ਆ?
ਵੈਪਨ ਤੇ ਇਹਨਾਂ ਨੇ ਬਾਹਰੋਂ ਮੰਗਾਏ ਆ ਜੀ।
ਬਾਹਰੋਂ?
ਬਾਹਰੋਂ ਮੀਨਸ ਦੋ ਤਾਂ ਪਾਕਿਸਤਾਨੀ ਨੇ, ਇੱਕ ਉਹ, ਬਟ ਇਹਨਾਂ ਦੇ ਲਏ ਤਾਂ ਇੱਥੋਂ ਅ, ਗੰਗਾ ਨਗਰ ਸਾਈਡ ਤੋਂ ਨੇ, ਠੀਕ ਹੈ ਜੀ।
ਓਕੇ।
ਔਰ ਅ, ਕਿਸੇ ਜਿਹੜੇ ਬੰਦਿਆਂ ਤੋਂ ਲਏ ਨੇ, ਉਹ ਹੁਣ ਇਨਵੈਸਟੀਗੇਸ਼ਨ ਦਾ ਹਿੱਸਾ ਵੀ ਕਿੱਥੋਂ ਲਏ, ਕਿਵੇਂ ਲਏ, ਉਹ ਅਸੀਂ ਟਰੈਕ ਕਰਾਂਗੇ।
ਇਹ ਜਿਹੜੇ ਅੱਠ ਬੰਦੇ ਫੜੇ, ਇਹ ਸਾਰੇ ਕ੍ਰਿਮੀਨਲ ਪ੍ਰੋਫਾਈਲ ਵਾਲੇ ਨੇ ਜਾਂ
ਸਰ
ਨਹੀਂ, ਇਹਨਾਂ ਦੀ ਬੈਕਗ੍ਰਾਉਂਡ ਕੋਈ ਐਜ਼ ਸੱਚ ਕ੍ਰਿਮੀਨਲ ਨਹੀਂ ਹੈਗੀ। ਨਹੀਂ,
ਐਸੇ? ਤੇ ਇਹਨਾਂ ਦੀ ਫਿਰੌਤੀ ਮੰਗੀ, ਫਸਟ ਟਾਈਮ ਫਿਰੌਤੀ ਮੰਗੀ ਕਿਸੇ ਕੋਲ ਤਾਂ?
ਫਰਸਟ ਟਾਈਮ ਮੰਗੀ ਹੈ। ਇਹਨਾਂ ਦਾ ਗੈਂਗ ਲਗਭਗ ਬਣ ਗਿਆ ਸੀ ਆਪਸ 'ਚ ਔਰ ਇਹ ਇਹੋ ਜਿਹੇ ਵਾਰਦਾਤਾਂ ਹੋਰ ਬਹੁਤ ਹੋਣੀਆਂ ਸੀ ਜੇ ਇਹ ਕੇਸ ਕ੍ਰੈਕ ਨਾ ਹੁੰਦਾ।
ਸਰ ਜਿਸ ਤਰ੍ਹਾਂ ਇਹਨਾਂ ਨੇ ਲਿਖਿਆ ਸੀ ਲੈਟਰ ਵਿੱਚ, ਲਾਸਟ ਵਿੱਚ ਲਾਰੈਂਸ ਬਿਸ਼ਨੋਈ ਤੇ ਗੋਲਡੀ ਬਰਾੜ, ਤੇ ਕੋਈ ਲਿੰਕ ਹੈ ਜਾਂ ਬਿਲਕੁਲ ਨਹੀਂ?
ਤੇ ਅੱਠ ਦੇ ਅੱਠ ਮੁੰਡੇ ਦਲੰਧਰ ਨੇ?
ਜੇ ਉਹ ਹੁਣ ਤਫਤੀਸ਼ 'ਚ ਦੇਖਾਂਗੇ ਜੀ, ਪਰ ਹਾਲੇ ਤੱਕ ਕੋਈ ਲਿੰਕ ਐਸਟੈਬਲਿਸ਼ ਨਹੀਂ ਹੋਇਆ।
ਤੇ ਜਿਹੜੀ ਇਹਨਾਂ ਨੇ ਗੋਲੀ ਭੇਜੀ ਸੀ ਨਾਲ, ਉਹ ਅਸਲੀ ਸੀ ਉਸ ਦਿਨ ਕਿ ਨਕਲੀ ਸੀ?
ਉਹ ਅਸਲੀ ਸੀਗੀ।
ਸ਼ਰਮਾ ਜੀ, ਇਹਨਾਂ ਨੇ ਜਿਹੜੀ ਇਹ ਫਿਰੌ- ਫਿਰੌਤੀ ਮੰਗੀ ਸੀ ਪੰਜਾਹ ਲੱਖ ਰੁਪਏ ਵਾਲੀ, ਇਹ ਜਿਹੜੀ ਇਹ, ਅਹ, ਇਹਨਾਂ ਨੂੰ ਕੋਈ ਡਾਇਰੈਕਟ ਫੋਨ ਵੀ ਕੀਤਾ ਹੈਗਾ ਕਿ ਸਿਰਫ ਚਿੱਠੀ ਗਈ ਸੀ?
ਚਿੱਠੀ ਗਈ ਸੀ, ਉਸ ਤੋਂ ਬਾਅਦ ਚ ਫੋਨ ਵੀ ਆਇਆ ਸੀ।
ਪਹਿਲਾਂ ਕੋਈ ਫੋਨ ਕੀਤਾ ਸੀ ਦਸੰਬਰ, ਲਾਸਟ ਦਸੰਬਰ?
ਨਹੀਂ, ਪਹਿਲਾਂ ਫੋਨ ਨਹੀਂ ਕੀਤਾ ਸੀ, ਪਹਿਲਾਂ ਚਿੱਠੀ ਦਿੱਤੀ ਹੈ ਇਹਨਾਂ ਨੇ।
ਜਿਹੜਾ ਇਹ ਬੰਦਾ ਕਹਿੰਦਾ ਲਾਸਟ ਦਸੰਬਰ ਚ ਵੀ ਇਹਨੂੰ ਫਿਰੌਤੀ ਦੀ ਕਾਲ ਆਈ ਸੀ, ਕਿ ਉਹ ਇਹੀ ਬੰਦੇ ਨੇ?
ਨਹੀਂ, ਉਹ ਇਨਵੈਸਟੀਗੇਸ਼ਨ ਦਾ ਹਿੱਸਾ ਜੀ, ਉਹ ਹਾਲੇ ਕਲੀਅਰ ਹੋਏਗਾ ਵੀ ਉਹ ਇਹ ਸੀਗੇ ਜਾਂ ਕੋਈ ਹੋਰ ਬੰਦੇ ਸੀਗੇ ਜਾਂ ਕੀ
ਤੇ
ਇਹਨਾਂ 'ਚ ਪਹਿਲਾਂ ਕਿਹੜਾ ਕਿਹੜਾ
ਸੀਗੇ।
ਟੋਟਲ ਅੱਠ ਹੀ ਬੰਦੇ ਆ ਜਾਂ ਇਹਨਾਂ ਤੋਂ ਇਲਾਵਾ ਬੰਦੇ ਹੋਰ ਹੈਗੇ ਆ?
ਕ੍ਰਾਈਮ ਕੀਤਾ ਹੈ?
ਇਹ ਹਾਲੇ ਇਨਵੈਸਟੀਗੇਸ਼ਨ ਚ ਆਏਗਾ ਜੀ, ਹੋਰ ਕਿੰਨੇ ਬੰਦੇ ਇਹਨਾਂ ਦੇ ਨਾਲ ਆਉਂਦੇ ਆ।
ਤੇ ਵੈਪਨ ਕਿੰਨੇ ਮਿਲੇ ਇਹਨਾਂ ਕੋਲ?
ਸਰ, ਕੰਮ ਕੀ ਕਰਦੇ ਵੈਸੇ ਮੁੰਡੇ?
ਹਾਂਜੀ, ਇਹਨਾਂ ਚੋਂ ਮ, ਜ਼ਿਆਦਾਤਰ ਵਿਹਲੇ ਨੇ ਜੀ।
ਮੁੰਡੇ ਕੰਮ ਕੀ ਕਰਦੇ ਸਾਰੇ?
ਨਹੀਂ, ਇਹਨਾਂ ਕ੍ਰਾਈਮ ਕੀਤਾ ਪਹਿਲਾਂ ਕੋਈ?
ਵੈਪਨ ਕਿੰਨੇ ਮਿਲੇ ਸਰ ਇਹਨਾਂ ਕੋਲ?
ਅਟੈਂਪਟ ਕੀਤਾ ਕ੍ਰਾਈਮ?
ਨਹੀਂ, ਪਹਿਲਾਂ ਕੋਈ ਕ੍ਰਾਈਮ ਅਟੈਂਪਟ ਹਾਲੇ ਤੱਕ ਕੋਈ ਕ੍ਰਿਮੀਨਲ ਹਿਸਟਰੀ ਆਈ ਨਹੀਂ ਸਾਹਮਣੇ, ਇਨਵੈਸਟੀਗੇਸ਼ਨ ਹੋਏਗੀ ਤਾਂ
ਸਰ, ਕੀ ਯਾਰ ਦੋਸਤ ਸੀਗੇ ਸਾਰੇ ਆਪਸ ਵਿੱਚ? ਕਿੱਦਾਂ ਮਿਲੇ ਸਰ?
ਸ਼ਰਮਾ ਜੀ, ਕੋਈ ਵੈਪਨ ਮਿਲੇ ਇਹਨਾਂ ਕੋਲ?
ਫਿਰ ਪਤਾ ਲੱਗੇਗਾ।
ਵੈਪਨਸ ਵੈਪਨਸ ਮਿਲੇ ਇਹਨਾਂ ਕੋਲ?
ਹਾਂਜੀ ਹਾਂਜੀ ਮਿਲੇ ਆ ਜੀ, ਤਿੰਨ ਜੀ ਪਿਸਤੌਲ।
ਕਿੰਨੇ?
ਸਰ, ਕਰਮਾ ਫੈਸ਼ਨ ਨੂੰ ਹੀ ਕਿਉਂ ਚੁਣਿਆ?
ਇਹਨਾਂ ਨੇ ਸ਼ਹਿਰ ਦੇ ਵਿੱਚ ਡਿਫਰੈਂਟ ਬਿਜ਼ਨਸ ਹਾਊਸਿਸ ਦੇ ਬਾਰੇ ਰੈਕੀ ਕਰ ਰਹੇ ਸੀ, ਇਹਨਾਂ ਦੇ ਪਹਿਲੇ ਉਹ ਆ ਗਿਆ।
ਸੌਫਟ ਟਾਰਗੇਟ ਸੀਗਾ
ਹਾਂ, ਫਰਸਟ ਟਾਰਗੇਟ ਉਹ ਆ ਗਿਆ।
ਕੋਈ
ਨਹੀਂ, ਫਸਟ
ਕਿਸ ਤਰੀਕੇ ਨਾਲ ਆਇਆ, ਹੁਣ ਇਹ ਤਫਤੀਸ਼ ਆਏਗਾ ਕਿ ਉਹਨਾਂ ਨੇ ਉਹਨੂੰ ਹੀ ਕਿਉਂ ਚੁਣਿਆ, ਹੋਰ ਕਿਸੇ ਨੂੰ ਕਿਉਂ ਨਹੀਂ ਪਹਿਲਾਂ
ਐਕਸ EMPLOYEE ਤਾਂ ਨਹੀਂ?
ਕਰਮਾ ਫੈਸ਼ਨ ਵਾਲੇ ਦਾ ਇਹਨਾਂ ਦਾ ਕੋਈ ਲਿੰਕ ਆਪਸ ਚ ਨੈਟ ਜੋ ਕਿਸੇ ਦੇ ਨਾਲ?
ਚੁਣਿਆ। ਨਹੀਂ, ਇਹਨਾਂ ਦੇ ਨਾਲ ਕੋਈ ਇਹੋ ਜਿਹਾ ਲਿੰਕ ਹਾਲੇ ਤੱਕ ਨਹੀਂ ਸਾਹਮਣੇ ਆਇਆ। ਤਫਤੀਸ਼ ਦੇ ਵਿੱਚ ਅ, ਦੇਖਦੇ ਹਾਂ ਕੀ ਆਉਂਦਾ।
हाँ जी सर, प्रेस कॉन्फ्रेंस ये क्या विषय था, किस गैंग के लोग पकड़े गए?
जी, ये अ, हमारे यहाँ एक कर्मा फैशन शोरूम है, वहाँ पे एक लेटर मिली थी उनको जिसमें उनको धमकी दी गई थी और फिरौती मांगी गई थी। उसमें हमारे एडीसीपी इन्वेस्टिगेशन आदित्य जी के निगरानी में एक टीम बनी थी जिसमें एसीपी क्राइम, एसीपी सेंट्रल और इंस्पेक्टर स्पेशल सेल थे इंद्रजीत। तो इनकी टीम ने एक बड़ी कामयाबी हासिल की है, आठ लोगों को गिरफ्तार किया है जो इसमें इस वारदात में इन्वॉल्व थे और उनसे भारी मात्रा में आर्म्स एंड एमुनिशन बरामद।
हम्म। सर, कहा जा रहा था कि ये लॉरेंस बिश्नोई गैंग के साथ संबंधित है, तो ऐसा कुछ है?
ये अभी तफ्तीश का हिस्सा है जी, अभी चेक करेंगे कि ये इनका क्या है। ये अभी तक कोई इनका कांटेक्ट एस्टेब्लिश नहीं हुआ।
तो सर, इनको पकड़ा कैसे कि आठ लोग एक साथ थे, कोई प्लान बना रहे थे ये लोग कुछ?
प्लान बना रहे थे जी।
हम्म।
जी जी।
तो आ, पहले कोई इनके कोई क्रिमिनल रिकॉर्ड है इनका?
नहीं, अभी तक पहले कोई क्रिमिनल रिकॉर्ड सामने नहीं आया। तफ्तीश में देखेंगे क्या क्या सामने आता
कोई खास वजह थी उसी कपड़ा व्यापारी को जो टारगेट किया इन्होंने?
है। ये भी तफ्तीश का हिस्सा है जी, अभी इन्वेस्टिगेशन होगी तो आएगा।